ਧਮਾਕਾ ਤਾਂ ਜੀ ਬਾ ਪੁੱਛੋ ਹੀ ਨਾ, ਕੰਨ ਬੋਲੀ ਕਰਤੇ ਉਹਨੇ ਤਾਂ ਜੀ। ਪੜਾਕਾ ਪਏ ਤੋਂ ਬਾਅਦ ਇਸੇ ਸਾਰੇ ਅੱਗ ਚੱਲ ਪਈ ਜੋ ਸਾਰੇ ਲਾਲ ਹੀ ਲਾਲ ਹੋ ਗਿਆ। ਮੈਂ ਤਾਂ ਅੱਖਾਂ ਲੰਜਾਂ ਮੀਚ, ਮੈਂ ਤਾਂ ਦੇਖੇ ਨਹੀਂ ਵੀ ਕੀ ਹੋ ਗਿਆ ਕੀ ਨਾ। 15 ਮਿੰਟਾਂ ਬਾਅਦ ਜਦੋਂ ਅੱਖਾਂ ਖੋਲ੍ਹੀਆਂ ਮੈਂ, ਉਦੋਂ ਮੈਨੂੰ ਕੱਲਾ ਰੇਤਾ ਦਿਸਿਆ। ਫਿਰ ਇਹ ਵੀ ਉਸੇ ਧਮਾਕੇ ਦੇ ਨਾਲ ਹੀ ਇਹ ਟੁੱਟਿਆ ਜੀ। ਪਹਿਲਾਂ ਇਸ ਬਾਰ ਨੂੰ ਧੱਕਾ ਵੱਜਿਆ ਜੀ ਇਕੱਲੇ ਨੂੰ। ਸਾਡੇ ਉਹ ਚਾਦਰਾਂ ਚੂਦਰਾਂ ਜੀ ਸਾਰੀਆਂ ਪੱਟੀਆਂ ਗਈਆਂ। ਆਹ ਦੇਖੋ ਸ਼ੀਸ਼ੇ ਟੁੱਟ ਗਏ, ਲੌਕ ਟੁੱਟ ਗਏ, ਏਸੀ ਫੁੱਟ ਗਿਆ।
ਗਰੀਬ ਪਰਿਵਾਰ ਹੈ ਜੀ, ਉਹ ਟਰਾਲੀ ਸੀ ਮੰਗਵੀਂ, ਉਹਦੇ ਬੇਦੀ ਮੂਰਾ ਨਿਕਲ ਗਿਆ ਜੀ, ਤੁਸੀਂ ਜਾ ਕੇ ਦੇਖਿਓ।
3 ਕਿਲੋਮੀਟਰ ਪਿੰਡ ਹੈ ਇੱਥੋਂ, ਤੇ ਜਦੋਂ ਉਹ ਬਲਾਸਟ ਹੋਇਆ ਪੂਰੀ ਰੋਸ਼ਨੀ ਐਂ ਦਿਖਦਾ ਸੀ ਸਾਰਾ ਕੁਝ ਹੀ। ਧਮਕ ਤਾਂ ਇੰਨੀ ਜ਼ਿਆਦਾ ਸੀਗੀ, ਇਹ ਤਾਂ ਕਹਿੰਦੇ ਵੀ ਕੋਲੇ ਹੀ ਸੀਗੇ, ਇਹਨਾਂ ਨੇ ਤਾਂ ਉਹ ਹੋਣਾ ਹੀ ਹੈ। ਤੇ ਸਾਡਾ ਸਾਰੇ ਪਿੰਡ ਦੇ ਲੋਕ ਜੋ ਘਰਾਂ ਦੇ ਵਿੱਚੋਂ ਬਾਹਰ ਆ ਗਏ ਸੀ ਉਸ ਟਾਈਮ ਵੀ ਐਂ
ਬਿਜਲੀ ਡਿੱਗਦੀ ਹੈ ਜੀ, ਇੰਨਾ ਚਾਨਣ ਹੋਇਆ ਸੀ ਇਸ ਲੋਟ।
ਉਹ ਘਰਾਂ 'ਚ ਸ਼ੀਸ਼ੇ ਉੱਥੇ ਟੁੱਟ ਗਈ, ਆ ਇੱਥੇ ਚੱਲ ਗਈ, ਆ ਇੱਥੇ ਹਾਂ, ਉਹ ਘਰਾਂ ਦੇ ਟੁੱਟ ਗਏ। ਉਹ ਹਾਂਜੀ ਐਡੀ ਉਹ ਘਰਾਂ ਦੇ ਵੀ ਹਾਂਜੀ ਹਾਂਜੀ 4 ਕਿੱਲੇ।
ਕਈ ਕਿੱਲੇ ਵਾਟ।
ਜਿੱਥੋਂ ਡਿੱਗਿਆ ਜੀ ਉਥੋਂ 5 ਕਿੱਲੇ ਦੇ ਏਰੀਏ ਦੇ ਵਿੱਚ ਸਾਰੇ ਘਰਾਂ ਦੇ ਸ਼ੀਸ਼ੇ ਟੁੱਟ ਗਏ ਆ। ਹਾਂ, ਜਿੰਨੇ ਵੀ ਘਰ ਸੀ ਸਾਰਿਆਂ ਦੇ ਸ਼ੀਸ਼ੇ ਟੁੱਟ ਗਏ ਨੇ ਜੀ।
ਜਿਵੇਂ ਆਪਾਂ ਦੀਵਾਲੀ ਵੇਲੇ ਉਹ ਗੁਬਾਰੇ ਛੱਡਦੇ ਆ, ਇਸ ਤਰ੍ਹਾਂ ਦੀ ਮੈਂ ਕੋਠੇ ਦੇ ਉੱਪਰ ਖੜਾ ਸੀ, ਪਿੰਡ ਦੇ ਵਿੱਚ ਮੇਰਾ ਮਕਾਨ ਹੈ, ਉਹ ਤਿੰਨ ਚੀਜ਼ਾਂ ਆਈਆਂ ਜੀ। ਅੱਛਾ। ਹੌਲੀ ਉਹਨਾਂ ਦੀ ਜਿਹੜੀ ਰਫ਼ਤਾਰ ਸੀ ਜਮਾ ਹੌਲੀ ਸੀ। ਹਾਂ, ਉਹ ਇੱਕ ਤਾਂ ਦੋ ਬੁਝ ਗਈਆਂ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਤੀਸਰੀ ਜਦੋਂ ਉਹਦਾ ਉੱਪਰ ਵੀ ਚਾਨਣ ਹੋਇਆ ਤੇ ਫਿਰ ਨੀਚੇ ਆ ਕੇ ਤਾਂ ਬਲਾਸਟ ਹੀ ਹੋ ਗਿਆ ਜੀ।
10:30 ਵਜੇ ਜੀ ਸਾਡਾ ਪਾਣੀ ਦੀ ਬਾਰੀ ਸੀਗੀ ਜੀ। ਧਮਾਕਾ ਜੀ ਬਹੁਤ ਵੱਡਾ ਸੀਗਾ ਜੀ, ਸਾਡੇ ਕੰਨ ਇੱਕ ਇੱਕ ਪਾਸੇ ਸਾਈਡ ਬੰਦ ਹੋ ਗਈ ਸੀਗੀ। ਬਸ ਉੱਤੋਂ ਦੀ ਚੀਜ਼ ਲੰਘੀ, ਅਸੀਂ ਬਸ ਐਂ ਥੱਲੇ ਛਾਪਲ ਗਏ ਤੇ ਉਸ ਤੋਂ ਬਾਅਦ ਸਾਨੂੰ ਕੁਝ ਨਹੀਂ ਦਿਸਿਆ। ਇੱਕ ਬਲਾਸਟਰ ਦੂਸਰੀ ਸਾਈਡ ਹੋਇਆ, ਇੱਕ ਇੱਧਰ ਜੋ ਕੋਈ ਆਪਣਾ ਧਮਾਕਾ ਹੋ ਗਿਆ ਇੱਧਰ ਹੋਇਆ ਸੀ।
ਜਿਸ ਤਰ੍ਹਾਂ ਉਹਨਾਂ ਨੇ ਹਵਾ ਦੇ ਵਿੱਚ ਇਹਨਾਂ ਨੂੰ ਨਕਾਰਾ ਕੀਤਾ ਹੈ, ਤੇ ਮੈਂ ਸਮਝਦਾ ਉਹਦੇ ਨਾਲ ਬਹੁਤ ਵੱਡੀ ਬਚਤ ਹੋ ਗਈ, ਤੇ ਨਹੀਂ ਤੇ ਜਾਨੀ ਮਾਲੀ ਨੁਕਸਾਨ ਬਹੁਤ ਵੱਡਾ ਹੋਣਾ ਸੀ। ਜੇ ਸ਼ਾਇਦ ਡਿਫਿਊਜ਼ ਨਾ ਕੀਤਾ ਹੁੰਦਾ ਤੇ ਫਿਰ ਤਾਂ ਬਹੁਤ ਵੱਡਾ ਨੁਕਸਾਨ ਹੋਣਾ ਸੀ। ਤਾਂ ਇਹ ਹੈ ਕਿ ਇਹ ਮਤਲਬ ਡਿਫਿਊਜ਼ ਹੁੰਦਾ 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 ਡਿੱਗਿਆ।
ਅਸੀਂ ਇਸ ਵੇਲੇ ਤੁੰਗਵਾਲੀ ਪਿੰਡ ਦੇ ਵਿੱਚ ਖੜੇ ਹਾਂ, ਜਿਹੜੇ ਰਾਤ ਧਮਾਕੇ ਹੋਏ ਨੇ ਬਠਿੰਡਾ ਦੇ ਵਿੱਚ, ਉਹਦੇ ਵਿੱਚੋਂ ਇੱਕ ਧਮਾਕਾ ਤੁੰਗਵਾਲੀ ਪਿੰਡ ਦੇ ਵਿੱਚ ਵੀ ਹੋਇਆ। ਤੁੰਗਵਾਲੀ ਖੇਤਾਂ ਦੇ ਵਿੱਚ ਅਸੀਂ ਇਸ ਵੇਲੇ ਆ। ਤਸਵੀਰਾਂ ਇਸ ਵੇਲੇ ਤੁਸੀਂ ਟੀਵੀ ਸਕਰੀਨ ਤੇ ਦੇਖ ਰਹੇ ਹੋ। ਇਸ ਘਰ ਦਾ ਜੋ ਖੇਤਾਂ ਦੇ ਵਿੱਚ ਇਹ ਘਰ ਆ, ਤਾਂ ਇਸ ਦਾ ਨੁਕਸਾਨ ਜਿਹੜਾ ਹੈਗਾ ਆ ਉਹ ਹੋਇਆ ਆ। ਧਮਾਕਾ ਇੰਨਾ ਕੁ ਜ਼ਬਰਦਸਤ ਸੀ, ਉਸ ਵੇਲੇ ਦੱਸਦੇ ਨੇ ਪਿੰਡ ਵਾਲੇ ਦੱਸਦੇ ਨੇ ਕਿ ਜਦੋਂ ਧਮਾਕਾ ਹੁੰਦਾ ਆ ਤਾਂ ਉਸ ਵੇਲੇ ਹਾਲਾਂਕਿ ਪੂਰੇ ਪਿੰਡ ਦੇ ਵਿੱਚ ਜਿਹੜਾ ਹੈਗਾ ਇਹ ਧਮਕ ਜਿਹੜੀ ਹੈਗੀ ਆ ਉਹ ਸੁਣਾਈ ਦਿੰਦੀ ਆ। ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਜੋ ਦੇਖਿਆ ਜਾਂਦਾ, ਧਮਕ ਦੇ ਨਾਲ ਇਹ ਚਾਦਰਾਂ ਜਿਹੜੀਆਂ ਪਾਈਆਂ ਹੋਈਆਂ ਸੀ, ਇਹ ਚਾਦਰਾਂ ਦਾ ਵੀ ਨੁਕਸਾਨ ਹੁੰਦਾ ਤੇ ਹੋਰ ਵੀ ਘਰ ਦਾ ਨੁਕਸਾਨ ਜਿਹੜਾ ਹੈਗਾ ਉਹ ਹੁੰਦਾ ਆ। ਇੱਥੋਂ ਤੱਕ ਹੀ ਨਹੀਂ, ਹਾਲਾਂਕਿ ਨੇੜੇ ਤੇੜੇ 5 ਕਿੱਲੇ ਵਾੜ ਦੀ ਵਾਹੀ ਤੇ ਜੇਕਰ ਮੈਂ ਜਿੰਨੇ ਘਰਾਂ ਦੀ ਗੱਲ ਕਰਾਂ ਤਾਂ ਸਭ ਘਰਾਂ ਦਾ ਸ਼ੀਸ਼ੇ ਟੁੱਟਣ ਦਾ ਨੁਕਸਾਨ ਧਮਕ ਦੇ ਨਾਲ ਜਿਹੜਾ ਉਹ ਹੁੰਦਾ। ਹੋਰ ਕੀ ਕੀ ਹੋਇਆ, ਪਿੰਡ ਵਾਸੀ ਸਾਡੇ ਨਾਲ ਨੇ, ਖਾਸ ਕਰ ਉਹ ਬਜ਼ੁਰਗ ਬਾਪੂ ਸਾਡੇ ਨਾਲ ਨੇ ਜੋ ਇਸ ਘਰ ਦੇ ਵਸਨੀਕ ਨੇ, ਉਹਨਾਂ ਤੋਂ ਜਾਣਾਂਗੇ ਕਿ ਕਿਵੇਂ ਇਹ ਪੂਰਾ ਘਟਨਾਕ੍ਰਮ ਜਿਹੜਾ ਵਾਪਰਦਾ ਹੈ, ਕਦੋਂ ਵਾਪਰਦਾ ਹੈ। ਪਰਿਵਾਰਕ ਮੈਂਬਰ ਸਾਡੇ ਨਾਲ ਨੇ, ਗੱਲਬਾਤ ਕरें। ਬਾਪੂ ਜੀ, ਕਿੰਨੇ ਵਜੇ ਦਾ ਹੈ, ਕੀ ਮਾਹੌਲ ਹੁੰਦਾ ਹੈ, ਕਿੰਨੇ ਵਜੇ ਦਾ ਪੂਰਾ ਸੀਨ ਜਿਹੜਾ ਇਹ ਘਟਨਾਕ੍ਰਮ ਵਾਪਰਦਾ ਹੈ?
ਇਹ 10:30 ਦਾ ਟਾਈਮ ਸੀਗਾ ਜੀ।
ਜੀ।
10:30 ਵਜੇ ਹੋਇਆ ਇਹ ਧਮਾਕਾ ਇਹ।
ਤੇ ਸਾਨੂੰ ਪਤਾ ਉਹ ਕੋਈ ਨਹੀਂ ਲੱਗਾ, ਨਾ ਤਾਂ ਸਾਨੂੰ ਕੋਈ ਖੜਕਾ ਸੁਣਿਆ ਕਿਸੇ ਪਾਸਿਓਂ, ਨਾ ਕੋਈ ਹੋਰ ਸੁਣਿਆ। ਆਪਣਾ ਗੇਟ ਖੜਕਿਆ ਇਹ, ਮੈਂ ਉੱਠ ਕੇ ਬੈਠਾ ਹੋ ਗਿਆ। ਉਦੋਂ ਬਾਅਦ ਇੱਥੇ ਪੜਾਕਾ ਪੈ ਗਿਆ। ਪੜਾਕਾ ਪਏ ਤੋਂ ਬਾਅਦ ਇੱਥੇ ਸਾਰੇ ਅੱਗ ਚੱਲ ਪਈ ਸਾਨੂੰ ਪਤਾ ਨਹੀਂ ਲੱਗਿਆ 15 ਮਿੰਟ ਵੀ ਕਿੱਥੇ ਅੱਗ ਚੱਲਦੀ ਹੈ ਕਿੱਥੇ ਨਾ।
ਜੀ।
ਅਸੀਂ ਤਾਂ ਕੋਈ ਆਹ ਆਪਣੀ ਕੋਲ ਹੀ ਡਿੱਗਿਆ ਜੀ ਜਿਹੜਾ ਉੱਥੇ ਅੱਗ ਹੀ ਚੱਲ ਪਈ ਸੀ ਸਾਰੇ।
ਕਿੱਥੇ ਜੇ ਲੱਗੀ ਸੀ ਅੱਗ ਕੁਝ ਡਿੱਗਿਆ, ਉੱਥੇ ਅੱਗ ਲੱਗ ਗਈ ਸੀ।
ਉਦੋਂ ਬਾਅਦ ਜਦੋਂ ਅੱਗ ਚੱਲ ਗਈ, ਕੱਲਾ ਰੇਤਾ ਚੱਲਿਆ। ਰੇਤਾ ਚੱਲੇ ਤੋਂ ਬਾਅਦ ਅਸੀਂ ਇਹਨਾਂ ਸਾਰੇ ਸਾਡੇ ਘਰ ਨੇ ਜੀ ਇਹਨਾਂ ਨੂੰ ਫੋਨ ਕਰਿਆ ਸੀ, ਇਹ ਆਏ ਨੇ ਸਾਰੇ। ਪਰ ਇਹ ਸੁੱਕਾ ਵਾਹਣ ਪਿਆ ਸੀ, ਉਹਦੇ 'ਚ ਬਹਿੰਦੇ ਤੁਰੇ ਫਿਰੇ ਆ ਵੀ ਕਿੱਥੇ ਜੇ ਕੁਛ ਡਿੱਗਿਆ। ਉੱਥੇ ਸਾਨੂੰ ਕੁਛ ਨਹੀਂ ਮਾਲੂਮ ਪਤਾ ਲੱਗਿਆ। ਇਹ ਤੜਕੇ ਸਵੇਰ ਉੱਠ ਕੇ ਪਤਾ ਲੱਗਿਆ ਜੀ ਮੈਨੂੰ।
ਸਵੇਰੇ ਉੱਠ ਕੇ?
ਸਵੇਰੇ ਜਦੋਂ ਮੈਂ ਉੱਠਿਆ, ਉਹ ਮੈਨੂੰ ਨਿਸ਼ਾਨ ਦਿਸਿਆ। ਨਿਸ਼ਾਨ ਕਾਹਦਾ? ਆਪਣੇ ਕੰਧ ਤੇ ਲੱਗਿਆ ਹੋਇਆ।
ਜਿਹੜਾ ਲੱਗਿਆ ਹੋਇਆ।
ਹਾਂਜੀ। ਇਹ ਨਿਸ਼ਾਨ ਦੇਖ ਕੇ ਮੈਂ ਬਾਹਰ ਗਿਆ। ਬਾਹਰ ਜਦੋਂ ਮੈਂ ਦੇਖਿਆ ਮੱਕੀ 'ਚ ਜੀ ਟੋਆ ਜਿਹਾ ਪਿਆ ਸੀ। ਮੈਂ ਕਿਹਾ ਆਹ ਟੋਆ ਜਿਹਾ ਕਾਹਦਾ? ਫਿਰ ਮੈਂ ਸਾਰੇ ਜਾ ਕੇ ਦੇਖਿਆ, ਫਿਰ ਮੈਂ ਇਹਨਾਂ ਨੂੰ ਫੋਨ ਕਰਿਆ ਸਾਰੇ, ਫਿਰ ਉਸ ਤੋਂ ਬਾਅਦ ਫਿਰ ਇਕੱਠੇ ਹੋਣ ਲੱਗੇ।
ਧਮਾਕਾ ਕਿੰਨਾ ਘਾਤਕ ਸੀ ਜਿਹੜਾ ਧਮਾਕਾ?
ਧਮਾਕਾ ਤਾਂ ਜੀ ਬਾ ਪੁੱਛੋ ਹੀ ਨਾ, ਕੰਨ ਬੋਲੀ ਕਰਤੇ ਉਹਨੇ ਤਾਂ ਜੀ।
ਹਾਂਜੀ, ਜਿਹੜਾ ਧਮਾਕਾ ਸੀ ਤੇ ਤੁਹਾਡਾ ਕੀ ਜਿਵੇਂ ਮਾਲੀ ਨੁਕਸਾਨ ਕਿੰਨਾ ਕਾ, ਜਿਵੇਂ ਇੱਕ ਤੋਂ
ਸਾਡੇ ਉਹ ਚਾਦਰਾਂ ਚੂਦਰਾਂ ਜੀ ਸਾਰੀਆਂ ਪੱਟੀਆਂ ਗਈਆਂ। ਆਹ ਦੇਖੋ ਸ਼ੀਸ਼ੇ ਟੁੱਟ ਗਏ, ਲੌਕ ਟੁੱਟ ਗਏ, ਏਸੀ ਫੁੱਟ ਗਿਆ। ਇਹ ਨੁਕਸਾਨ ਹੋਇਆ ਜੀ ਸਾਡਾ।
ਇਹ ਸਾਰਾ ਨੁਕਸਾਨ ਹੋਇਆ?
ਹਾਂਜੀ, ਇਹ ਸਾਰਾ ਨੁਕਸਾਨ ਹੋਇਆ।
ਉਸ ਵੇਲੇ ਤੁਸੀਂ ਪਰ ਅੰਦਰ ਸੀ, ਕਿੱਥੇ ਸੀ?
ਬੱਚੇ ਅੰਦਰ ਸੀਗੇ ਜੀ, ਮੈਂ ਇੱਥੇ ਹੀ ਪਿਆ ਸੀਗਾ।
ਅੱਛਾ, ਬੱਚਿਆਂ ਦੇ ਸੀ। ਇਹ
ਆਹ ਦੇਖੋ ਲੌਕ ਟੁੱਟਿਆ ਜੀ।
ਹਾਂਜੀ, ਆਹ ਇੱਧਰਲੇ ਬਾਹਰ।
ਹਾਂਜੀ।
ਟੁੱਟ ਗਏ।
ਹਾਂਜੀ, ਇਹ ਟੁੱਟਿਆ, ਉਧਰਲੇ ਵੀ ਲੌਕ ਟੁੱਟੇ ਆ। ਆਹ ਦੇਖੋ ਜੀ, ਆਹ ਕੁੰਡੇ ਆ, ਇਹ ਵੀ ਟੁੱਟੇ ਆ ਸਾਰੇ।
ਅੱਛਾ, ਇਧਰੋਂ?
ਹਾਂ ਜੀ, ਆਹ ਸਾਰੇ ਟੁੱਟੇ ਆ।
ਅੱਛਾ, ਇਹ ਉਹਦੀ ਧਮਕ ਨਾਲ ਹੀ ਹੋਇਆ ਸਾਰਾ?
ਹਾਂਜੀ, ਪਹਿਲਾਂ ਇਸ ਬਾਰ ਨੂੰ ਧੱਕਾ ਵੱਜਿਆ ਜੀ ਇਕੱਲੇ ਨੂੰ।
ਅੱਛਾ।
ਮੈਂ ਉੱਠ ਕੇ ਬੈਠਾ ਹੋ ਗਿਆ। ਬੈਠਾ ਜੀ ਮੈਂ ਇੱਥੇ ਕੋਲੇ ਮੰਜਾ ਸੀਗਾ ਮੇਰਾ, ਬੈਠਾ ਹੋਇਆ ਜਦੋਂ, ਉਦੋਂ ਬਾਅਦ ਪੜਾਕਾ ਪੈ ਗਿਆ।
ਹਾਂ।
ਪੜਾਕਾ ਪਏ ਤੋਂ ਬਾਅਦ ਜੋ ਸਾਰੇ ਲਾਲ ਹੀ ਲਾਲ ਹੋ ਗਿਆ। ਮੈਂ ਤਾਂ ਅੱਖਾਂ ਲਈਆਂ ਮੀਚ, ਮੈਂ ਤਾਂ ਦੇਖਿਆ ਹੀ ਨਹੀਂ ਵੀ ਕੀ ਹੋ ਗਿਆ ਕੀ ਨਾ। 15 ਮਿੰਟਾਂ ਬਾਅਦ ਜਦੋਂ ਅੱਖਾਂ ਖੋਲ੍ਹੀਆਂ ਮੈਂ, ਉਦੋਂ ਮੈਨੂੰ ਇਕੱਲਾ ਰੇਤਾ ਦਿਸਿਆ ਫਿਰ।
ਅੱਛਾ।
ਰੇਤਾ ਦਿਸੇ ਤੋਂ ਬਾਅਦ ਮੈਂ ਫੋਨ ਕਰਿਆ ਸਾਰਿਆਂ ਨੂੰ, ਫਿਰ ਆਏ ਹਾਂ ਜੀ ਅਸੀਂ।
ਤੁਸੀਂ ਬਾਹਰ ਜਾ ਕੇ ਦੇਖਿਆ?
ਬਾਹਰ ਜਾ ਕੇ ਦੇਖਿਆ ਜੀ, ਬਾਹਰ ਸਾਨੂੰ ਕੁਛ ਨਹੀਂ ਦਿਸਿਆ। ਗਿੱਲੀ ਮੱਕੀ 'ਚ ਅਸੀਂ ਵੜੇ ਨੇ।
ਅੱਛਾ, ਅੱਗੇ ਪਾਣੀ ਲੱਗਿਆ ਹੋਇਆ ਸੀ?
ਹਾਂਜੀ, ਪਾਣੀ ਲੱਗਿਆ ਹੋਇਆ ਸੀ ਵੀ ਗਿੱਲੇ ਥਾਂ 'ਚ ਆਪਾਂ ਖੁੱਭਾਂਗੇ, ਇੱਧਰ ਕੀ ਲੈਣ ਜਾਣਾ ਹੈ, ਕਿ ਉਹਨੂੰ ਪਤਾ ਹੀ ਨਹੀਂ ਸੀ ਵੀ ਇੱਥੇ ਡਿੱਗਿਆ ਕੋਲੇ। ਇਹ ਤੜਕੇ ਸੁਬਾਹ ਉੱਠ ਕੇ ਗਿਆ ਜਦੋਂ ਮੈਂ ਬਾਹਰ ਨੂੰ ਸਾਰੇ, ਫੇਰ ਦੇਖਿਆ ਮੈਂ ਸਾਰੇ ਮੱਕੀ ਦੇ ਵਿੱਚ ਸ਼ਰਲੇ ਡਿੱਗੇ, ਪਰੇ ਡਿੱਗੇ ਨੇ ਸਾਰੇ। ਫੇਰ ਮੈਂ ਨੈੱਟ ਤੇ ਪਾਇਆ, ਜਿਹਨਾਂ ਨੂੰ ਸਾਰਿਆਂ ਨੂੰ ਸੱਦਿਆ। ਉਹ ਤੋਂ ਬਾਅਦ ਫੇਰ ਇਕੱਠ ਹੋਣ ਲੱਗਿਆ ਜੀ।
ਨਿਸ਼ਾਨ ਇੱਕ ਇੱਕ ਇੱਥੇ ਇੱਕੋ। ਹਾਂਜੀ, ਆ ਇੱਥੇ ਲੱਗਿਆ ਹਨਾ?
ਆਹ ਦੇਖੋ।
ਆਹ ਵਾਲਾ।
ਅੱਛਾ, ਇਹ ਤਾਂ ਇਹ ਵੀ ਆ ਵੀ ਜੇ ਕਿਤੇ ਇੱਥੇ ਕੋਈ ਖੜਾ ਹੁੰਦਾ ਜਾਨੀ ਨੁਕਸਾਨ ਵੀ ਕਿਸੇ ਤਰ੍ਹਾਂ
ਆ ਕੋਲੇ ਹੀ ਬੈਠੇ ਸੀ ਸਾਰੇ ਇਹ। ਈਵਨ ਕਿ ਜਿਹੜੇ ਆ ਦੇਖੋ ਢੱਕਣ ਨੇ ਨਾ, ਉਹ ਦੇਖੋ ਕਣਕ ਦੇ ਡਰੰਮਾਂ ਵਾਲੇ, ਉਹ ਵੀ ਹੋਏ ਮਤਲਬ ਹਿੱਲੇ ਨੇ ਮਤਲਬ।
ਉਹ ਤਾਹਾਂ ਵੱਜ ਕੇ ਥੱਲੇ ਡਿੱਗਿਆ, ਇੱਕ ਇੱਧਰ ਥੱਲੇ ਡਿੱਗਿਆ।
ਤਾਰ ਦਾ ਸਪਾਰਕ ਹੋਇਆ, ਉਹ ਦੇਖੋ ਉੱਪਰ। ਮਤਲਬ ਐਡੀ ਵੱਡੀ ਘਟਨਾ ਹੋਈ ਹੈ। ਆਹ ਦੇਖੋ।
ਆਹ ਲੋਕ ਪੱਟਦੇ ਆ ਉੱਥੋਂ।
ਅੱਛਾ, ਉਹਦਾ ਟੁੱਟਿਆ?
ਹਾਂ।
ਬੰਦ ਸੀ ਇਹ ਵੀ ਗੇਟ?
ਬੰਦ ਸੀ, ਬੰਦ
ਇਹ ਵੀ ਗੇਟ ਬੰਦ ਸੀ।
ਉਹ ਉੱਪਰਲਾ ਗੇਟ ਸੀਗਾ ਜੀ, ਉਹ ਵੀ ਟੁੱਟ ਕੇ ਡਿੱਗ ਪਿਆ। ਉੱਪਰਲਾ ਗੇਟ ਲੱਗਿਆ ਹੋਇਆ ਗੁੰਮਟੀ 'ਚ, ਹਾਂ, ਤਾਹਾਂ ਪਿਆ ਉਹ ਕੋਠੇ ਤੇ।
ਤਾਹਾਂ ਗੇਟ।
ਹਾਂਜੀ।
ਇਹ ਤਸਵੀਰਾਂ ਨੇ ਤੁੰਗਵਾਲੀ ਪਿੰਡ ਦੀਆਂ ਨੇ, ਤਾਂ ਇਹ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਵੇਂ ਪਰਿਵਾਰ ਦੱਸ ਰਿਹਾ ਕਿ ਜਿਸ ਤਰ੍ਹਾਂ ਦਾ ਮਾਲੀ ਨੁਕਸਾਨ ਜਿਹੜਾ ਹੈਗਾ ਉਹ ਇਹਨਾਂ ਦਾ ਹੋਇਆ ਆ। ਤਾਂ ਇਹ ਗੇਟ ਸੀ, ਜਿਵੇਂ ਹੇਠਲਾ ਜਿਹੜਾ ਨੁਕਸਾਨ ਹੋਇਆ, ਤਾਂ ਇਹ ਗੇਟ ਲੱਗਿਆ ਹੋਇਆ ਸੀ, ਤਾਂ ਇਹਦੇ ਤੇ ਵੀ ਜਿਹੜੀ ਧਮਕ ਜਿਹੜੀ ਹੈਗੀ ਆ, ਉਹ ਧਮਕ ਦੇ ਨਾਲ ਇਹ ਗੇਟ ਵੀ ਜਿਹੜਾ ਹੈਗਾ ਉਹ ਡਿੱਗਿਆ ਆ। ਇਸ ਵੇਲੇ ਤਸਵੀਰਾਂ, ਇਹ ਬਾਪੂ ਜੀ ਲੱਗਿਆ ਹੋਇਆ ਸੀ ਤੁਹਾਡਾ?
ਹਾਂਜੀ, ਲੱਗਿਆ ਹੋਇਆ ਸੀਗਾ ਜੀ ਇੱਥੇ। ਇਹ ਵੀ ਉਸੇ ਧਮਾਕੇ ਦੇ ਨਾਲ ਹੀ ਇਹ ਟੁੱਟਿਆ ਜੀ ਇਹ।
ਧਮਾਕੇ ਦੇ ਨਾਲ ਇਹ ਵੀ ਟੁੱਟ ਗਿਆ?
ਹਾਂਜੀ, ਇੱਥੋਂ ਪੱਟਿਆ ਗਿਆ।
ਇਹ ਵੀ ਦੱਸ ਰਹੇ ਸੀ ਕਿ ਤੁਸੀਂ ਹਲੇ ਮਤਲਬ ਪਾਇਆ ਵੀ ਹੋਣੀ ਸੀ ਇਹ ਤਾਂ ਮਕਾਨ।
ਆਹ ਤਾਂ ਸਾਰੇ 15 ਦਿਨ ਹੀ ਹੋਈ ਉਹ ਪਰਲੇ ਪਾਏ ਨੂੰ ਤਾਂ।
ਅੱਛਾ।
ਇਹ ਪਿਛਲੇ ਸਾਲ ਦਾ ਪਾਇਆ ਹੋਇਆ।
ਅੱਛਾ।
ਇੱਕ ਸਾਲ ਹੀ ਹੋਇਆ ਮੰਨ ਕੇ ਚੱਲੋ।
ਇੱਕ ਸਾਲ ਹੀ ਹੋਇਆ।
ਹਾਂਜੀ, ਉਹ ਪਰਲੀਆਂ ਚਾਦਰ ਹੁਣੀ ਪਾਈਆਂ ਸੀ।
ਤੇ ਤੁਹਾਡਾ ਬਾਪੂ ਜੀ ਗੁਜ਼ਾਰਾ ਜਿਹੜਾ ਹੈਗਾ ਉਹ ਖੇਤੀਬਾੜੀ ਤੇ ਜਾਂ ਕਿਵੇਂ?
ਖੇਤੀਬਾੜੀ ਤੇ ਜੇ ਇਕੱਲੀ ਤੇ।
ਖੇਤੀਬਾੜੀ ਸ਼ੁਰੂ ਹੀ ਸਰ।
ਹਾਂਜੀ, ਹੋਰ ਆਪਣਾ ਕੋਈ ਕਿਸੇ ਪਾਸੇ ਸਿਸਟਮ ਨਹੀਂ ਹੈਗਾ।
ਤਿੰਨ ਪੋਤੀਆਂ ਹੀ ਪੋਤੀਆਂ ਜੀ।
ਹਾਂਜੀ।
ਤਿੰਨ ਪੋਤੀਆਂ ਹੀ ਪੋਤੀਆਂ ਜੀ।
ਅੱਛਾ।
ਹਾਂਜੀ, ਪਹਿਲਾਂ ਦੋ ਕੁੜੀਆਂ ਸੀ ਜੀ ਵਿਚਾਰੇ ਦੇ।
ਅੱਛਾ।
ਗਰੀਬ ਪਰਿਵਾਰ ਹੀ ਹੈ ਜੀ, ਦੇਖਿਆ ਜਾਵੇ ਇੱਕ ਤਰ੍ਹਾਂ ਦਾ ਗਰੀਬ ਪਰਿਵਾਰ ਹੀ ਹੈ ਜੀ। ਉਹ ਟਰਾਲੀ ਸੀ ਮੰਗਵੀਂ, ਉਹਦੇ ਬੇਦੀ ਮੋਰਾ ਨਿਕਲ ਗਿਆ ਜੀ, ਤੁਸੀਂ ਜਾ ਕੇ ਦੇਖਿਓ।
ਹਾਂ, ਉਹ
ਗਰੀਬ ਪਰਿਵਾਰ ਹੀ ਸੀ। ਅਸੀਂ ਵੀ ਪਿੰਡ ਤੌਰ ਤੇ ਵੀ ਮਦਦ ਕਰਾਂਗੇ, ਪ੍ਰਸ਼ਾਸਨ ਨੂੰ ਵੀ ਬੇਨਤੀ ਵੀ ਇਹਨਾਂ ਦੀ ਮਦਦ ਕਰੀ ਜਾਵੇ, ਬਾਂਹ ਫੜੀ ਜਾਵੇ ਜੀ। ਸੀਸੇ ਜੀ ਤੁਸੀਂ ਆਪ ਦੇਖ ਲਓ, ਇੱਕ ਬਾਥਰੂਮ ਨਹੀਂ ਪੈਂਦਾ ਆਪਾਂ ਤੋਂ, ਤੇ ਹੁਣ ਕਿੰਨਾ ਨੁਕਸਾਨ ਆ ਜੀ ਇਹਨਾਂ ਦਾ।
ਉਹ ਸਾਡੇ ਘਰੇ ਸਾਹਮਣੇ।
ਹਾਂਜੀ।
ਉੱਥੇ ਕਰ ਗਏ ਟੁਕੜੇ, ਉਹ ਸਾਹਮਣੇ ਘਰੇ ਆਪਣੇ, ਉਹ ਸਾਹਮਣੇ ਘਰੇ।
ਉਹ ਸਾਹਮਣੇ ਘਰ ਹੈ ਜੀ।
ਉਹ ਘਰਾਂ 'ਚ ਸ਼ੀਸ਼ੇ ਉੱਥੇ ਟੁੱਟ ਗਈ।
ਇੱਥੇ ਇੱਥੇ ਚੱਲਿਆ।
ਆ ਇੱਥੇ ਚੱਲ ਗਈ। ਆ ਇੱਥੇ, ਹਾਂ, ਉਹ ਘਰਾਂ ਦੇ ਟੁੱਟੇ ਉਹ। ਹਾਂਜੀ, ਉਹ ਘਰਾਂ ਦੇ ਵੀ ਹਾਂਜੀ, 4 ਕਿੱਲੇ ਉਹ ਘਰਾਂ ਦੇ
ਮਤਲਬ ਐਡੀ ਦੂਰ ਤੱਕ। ਕਈ ਕਿੱਲੇ ਵਾਟ ਵਾ।
ਵਾਲੇ ਦੇ ਵੀ ਟੁੱਟਿਆ ਜੀ।
ਅੱਛਾ, ਉਹ ਘਰਾਂ ਦੇ ਵੀ ਟੁੱਟੇ।
ਸਾਰੇ, ਹਾਂ, ਸਾਰੇ ਘਰਾਂ ਦੇ।
ਉਹ ਸਾਹਮਣੇ ਜੀ, ਉਹਦੇ ਵੀ।
ਤਕਰੀਬਨ ਜਿੱਥੇ ਡਿੱਗਿਆ ਜੀ, ਉੱਥੋਂ ਜਿੱਥੋਂ ਡਿੱਗਿਆ ਜੀ, ਉੱਥੋਂ 5 ਕਿੱਲੇ ਦੇ ਏਰੀਆ ਦੇ ਵਿੱਚ ਸਾਰੇ ਘਰਾਂ ਦੇ ਸ਼ੀਸ਼ੇ ਟੁੱਟ ਗਏ ਆ। ਹਾਂ, ਜਿੰਨੇ ਵੀ ਘਰ ਸੀ ਸਾਰਿਆਂ ਦੇ ਸ਼ੀਸ਼ੇ ਟੁੱਟ ਗਏ ਨੇ ਜੀ। ਤੇ ਇਸ ਪਰਿਵਾਰ ਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸ਼ੈੱਡ ਵਗੈਰਾ ਡਿੱਗ ਗਿਆ ਜੀ, ਤੇ ਮੰਨ ਲਓ ਟਰਾਲੀ ਸਾਰੀ ਟੁੱਟ ਗਈ ਹੈ, ਤੇ ਸ਼ੀਸ਼ੇ ਵਗੈਰਾ ਘਰ ਦੇ ਸਾਰੀ ਜੋ ਬਿਲਡਿੰਗ ਦਾ ਨੁਕਸਾਨ ਹੋ ਗਿਆ। ਹਾਂ, ਜ਼ਿਆਦਾ ਨੁਕਸਾਨ ਹੋ ਗਿਆ। ਬਹੁਤ ਗਰੀਬ ਗਰੀਬ ਪਰਿਵਾਰ ਹੈ ਜੀ ਇਹ, ਤੇ ਗਵਰਨਮੈਂਟ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਇਹਨਾਂ ਕੋਲ ਕੋਈ ਹੋਰ ਆਮਦਨ ਦਾ ਸਾਧਨ ਨਹੀਂ, ਇਕੱਲੀ ਖੇਤੀਬਾੜੀ ਹੈ ਜੀ। ਤੇ ਬਹੁਤ ਮੰਨ ਲਓ ਗਰੀਬੀ ਪਰਿਵਾਰ ਹੈ ਜੀ, ਘੱਟ ਪੈਲੀ ਵਾਲਾ। ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਕਿ ਗਵਰਨਮੈਂਟ ਨੂੰ ਅਪੀਲ ਕਰਦੇ ਹਾਂ। ਤੇ ਇਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਉਹ ਤਾਂ ਫਿਰ ਸੁਣ ਕੇ
ਜੋ ਵੀ ਬਣਦੇ ਅਧਿਕਾਰੀ ਉਹ ਆ ਕੇ ਦੇਖਣ, ਤੇ ਇਹਨਾਂ ਨੂੰ ਜੋ ਵੀ ਮੁਆਵਜ਼ਾ ਬਣਦਾ ਉਹ ਮਿਲਣਾ ਚਾਹੀਦਾ ਹੈਗਾ।
ਸੁਣ ਕੇ ਤਾਂ ਫਿਰ ਸਾਰੇ ਇੱਕ ਵਾਰੀ ਇਕੱਠੇ ਹੋ ਗਏ ਹੋਵੋਗੇ ਜਦੋਂ?
ਹਾਂਜੀ, ਅਸੀਂ ਰਾਤ ਨੂੰ ਆ ਗਏ ਸੀਗੇ। ਅਸੀਂ ਰਾਤ ਨੂੰ ਫੋਨ ਕਰਤੇ ਸੀਗੇ ਮੈਨੂੰ ਇਹਦੇ ਮੁੰਡੇ ਨੇ ਜੀ, ਬੇਅੰਤ ਨੇ। ਅਸੀਂ ਰਾਤ ਨੂੰ ਆ ਗਏ ਸੀਗੇ ਸਾਰੇ ਘਰ, ਇੱਧਰਲੇ ਘਰ ਵੀ ਆ ਗਏ ਸੀਗੇ ਕੋਲ ਇੱਥੇ।
ਮਤਲਬ ਸਭ ਤੋਂ ਵੱਧ ਜਿਹੜਾ ਨੁਕਸਾਨ ਉਹ ਇਸ ਪਰਿਵਾਰ ਦਾ ਹੀ ਕਿਉਂਕਿ ਦੋਨੋਂ ਚਾਦਰਾਂ ਜਿਹੜੀਆਂ ਉਹ ਸਾਰੀਆਂ ਬਿਲਕੁਲ ਖਤਮ ਹੋ ਗਈਆਂ।
ਇਸ ਪਰਿਵਾਰ ਦਾ ਹੋਇਆ, ਇਹਨਾਂ ਦਾ ਬਹੁਤ। ਹਾਂਜੀ, ਸ਼ੀਸ਼ੇ ਟੁੱਟ ਗਏ ਸਾਰੇ।
ਥੱਲੋਂ
ਹਾਂਜੀ।
2-3 ਕਿੱਲੇ ਬਾਹੀ ਤੱਕ ਤਾਂ ਜੀ ਉਹਦੇ ਜਿਹੜੇ ਪੁਰਜੇ ਆ, ਉਹ ਅਸੀਂ ਆ ਕੇ ਦੇਖੇ, 2-3 ਕਿੱਲੇ ਬਾਹੀ ਤੱਕ ਖਿੰਡੇ ਪਏ ਆ।
ਉਹ ਘਰ ਵੀ ਨਹੀਂ ਉਹ ਘਰਾਂ
ਤੇ ਹਾਂ, ਉਹ ਘਰ ਤੱਕ ਪੁਰਜੇ ਪਏ ਆ, ਤੇ ਐਡੇ ਐਡੇ ਡੂੰਘੇ ਟੋਏ ਪੱਟੇ ਹੋਏ ਆ ਜਿੱਥੇ ਤੱਕ ਪੁਰਜੇ ਗਿਰੇ ਆ।
ਜਿੱਥੇ ਪੁਰਜੇ ਡਿੱਗੇ ਆ।
ਡਿੱਗੇ ਆ,
ਇੱਥੇ ਤਾਂ ਇੱਕ ਪੱਟਾ ਹੀ ਬੈਠੋ, ਉਧਰ ਵੀ ਪੱਟੇ ਹੋਇਆ।
ਹਾਂ, ਉੱਥੇ ਜਿੱਥੇ ਇੱਥੇ ਛੋਟੇ ਛੋਟੇ ਪੀਸ ਡਿੱਗੇ ਆ, ਉੱਥੇ ਵੀ ਟੋਏ ਪੱਟੇ। ਇੱਥੇ ਤਾਂ ਬਹੁਤ ਵੱਡਾ ਹੈਗਾ ਵੀ 5-7 ਫੁੱਟ ਡੂੰਘਾ।
ਉਹ ਨੇੜੇ ਨੇੜੇ ਸਾਰੇ ਦੇਖ ਕੇ ਆਏਗੇ, ਪੱਕੇ ਥਾਂ ਦੇ ਵਿੱਚ ਜਿੱਥੇ ਉਹ ਪੱਕਾ ਥਾਂ ਪਾਣੀ ਨਹੀਂ ਲੱਗਿਆ, ਉੱਥੇ ਵੀ ਏਡੇ ਏਡੇ ਡੂੰਘੇ ਟੋਏ ਪੱਟੇ ਹੋਏ ਆ।
ਇਹਦੇ ਘੇਰੇ ਨਾਲ ਮੰਨ ਲਓ 200 ਮੀਟਰ ਜਿੱਥੇ ਡਿੱਗਿਆ ਜੀ, ਇਹ ਮੇਨ ਮੇਨ ਮਜਾਇਲ ਡਿੱਗੀ ਆ, ਇਹਦੇ 200 ਮੀਟਰ ਦੇ ਘੇਰੇ ਦੇ ਵਿੱਚ ਬਹੁਤ ਜ਼ਿਆਦਾ ਪੁਰਜੇ ਡਿੱਗੇ ਨੇ। ਉਹਨਾਂ ਨੇ ਕਾਫੀ ਥਾਂ ਪੱਟਿਆ ਹੋਇਆ, ਸਾਰੇ ਖਿੰਡੇ ਹੋਏ ਨੇ।
ਸਾਰੇ ਖਿੰਡੇ
ਹੋਏ, ਸਾਰੇ ਖਿੰਡੇ ਹੋਏ ਨੇ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਇਸ ਪਰਿਵਾਰ ਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਜਾਨੀ, ਹਾਂ ਇਹ ਆ ਵੀ ਜਾਨੀ ਨੁਕਸਾਨ।
ਜੇ ਏਰੀਏ ਦੇ ਵਿੱਚ ਕੋਈ ਬੰਦਾ ਜਿਵੇਂ ਹੁਣ ਨੇੜੇ ਨੇੜੇ ਖੇਤਾਂ ਦੇ ਵਿੱਚ ਕੋਈ ਕੰਮ ਕਰਦਾ, ਜਿੱਥੋਂ ਤੱਕ ਉਹ ਪੁਰਜੇ ਗਏ ਆ, ਜਾਨੀ ਨੁਕਸਾਨ ਵੀ ਹੋ ਸਕਦਾ ਸੀ ਇਹਦਾ। ਹਾਂ, ਜੇ ਦੇਖਿਆ, ਹਾਂ ਹਾਂ, ਇੰਨੇ ਇੰਨੇ ਡੂੰਘੇ। ਹਾਂ
ਹਾਂਜੀ।
ਜੇ ਪਸ਼ੂ ਸ਼ੈੱਡ ਦੇ ਥੱਲੇ ਹੁੰਦੇ, ਮੱਛਰਦਾਨੀ ਲਾ ਕੇ ਅਸੀਂ ਅੰਦਰ ਬੰਨ ਲੈਂਦੇ ਆ, ਜੇ ਥੱਲੇ ਹੁੰਦੇ ਪਸ਼ੂਆਂ ਦਾ ਬਹੁਤ ਨੁਕਸਾਨ ਹੋ ਸਕਦਾ ਸੀ।
ਪਸ਼ੂ ਬਾਹਰ ਸੀ?
ਪਸ਼ੂ ਬਾਹਰ ਸੀ, ਬਚਤ ਰਹਿ ਗਈ ਪ੍ਰਮਾਤਮਾ ਵੱਲੋਂ ਹੀ, ਪਸ਼ੂ ਬਾਹਰ ਸੀ। ਆ ਨਿੱਕੇ ਨਿੱਕੇ ਬੱਚੇ ਆ ਜੀ, ਕਈ ਵਾਰ ਇਹ ਵੀ ਆਪਾਂ ਕਹਿੰਦੇ 10 11 ਵਜੇ ਤੱਕ ਤਾਂ ਤੁਰੇ ਹੀ ਫਿਰਦੇ ਆਮ, ਇਹ ਹੁੰਦੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਜੀ।
ਸਹਿਮ ਗਏ ਹੋਣਗੇ, ਪਰਿਵਾਰ ਤੋਂ ਸਹਿਮ ਗਏ?
ਸਹਿਮ ਕੇ ਜੀ ਸਾਰਾ ਪਰਿਵਾਰ ਸਾਡਾ ਦਹਿਲੀ ਗਿਆ, ਇੱਕ ਮੈਂ ਹੀ ਇਕੱਲਾ ਮਾੜਾ ਜਿਹਾ ਕਾਮਯਾਬ ਸੀਗਾ, ਜਾਂ ਸਾਰੇ ਡਰੇ ਹੋਏ ਸੀ।
ਇੱਕ ਤਾਂ ਆਪ ਮੌਕੇ ਜੀ ਮਾੜੀ ਮੋਟੀ ਗੱਲ ਉਹ ਦਹੇਲਾ ਦਾ ਐਡੀ ਵੱਡੀ ਗੱਲ ਹੈ ਤਾਂ ਜੀ, ਐਡੀ ਵੱਡੀ ਗੱਲ ਹੈ ਜੀ।
ਪਿੰਡ ਤੋਂ 2-3 ਕਿਲੋਮੀਟਰ ਦੂਰ ਹੈ, ਮੰਨ ਕੇ ਚੱਲੋ ਖੇਤਾਂ ਦੇ ਵਿੱਚ ਘਰ ਹੈ ਇਹ। ਅਸੀਂ ਪਿੰਡ ਦੇ ਵਿੱਚ ਜੋ ਦੇਖਿਆ ਬਲਾਸਟ ਹੋਇਆ ਜੀ, ਉਹ ਐ ਲੱਗ ਰਿਹਾ ਸੀਗਾ ਜਮਾਂ ਆਪਣੇ ਘਰ ਦੇ ਨਜ਼ਦੀਕ ਹੀ ਹੋਇਆ ਹੋਵੇ। ਐਡਾ ਇੰਨਾ ਰੋਸ਼ਨੀ ਸੀ ਉਸ ਟਾਈਮ ਤੇ, ਜਿਹੜੀ ਧਮਕ ਸੀ ਬਲਾਸਟ ਦੀ ਇੰਨੀ ਜ਼ਿਆਦਾ ਸੀ, ਐਂ ਲੱਗ ਰਿਹਾ ਸੀ ਨਾਲਲੇ ਘਰੇ ਦੇ ਵੀ ਬੰਬ ਡਿੱਗਿਆ ਕਿਤੇ। ਅਸੀਂ ਸੁਬਾਹ ਆ ਕੇ ਦੇਖਿਆ ਵੀ ਇੱਥੇ ਆ ਕੇ ਡਿੱਗਿਆ। 3 ਕਿਲੋਮੀਟਰ ਪਿੰਡ ਹੈ ਇੱਥੋਂ।
ਹਾਂ, ਪਿੰਡ
ਹਾਂ ਪੂਰੇ, ਹਾਂ 3 ਕਿਲੋਮੀਟਰ ਹੈ। ਤੇ ਜਦੋਂ ਉਹ ਬਲਾਸਟ ਹੋਇਆ ਪੂਰੀ ਰੋਸ਼ਨੀ ਐਂ ਦਿਖਦਾ ਸੀ ਸਾਰਾ ਕੁਝ ਹੀ, ਤੇ ਧਮਕ ਤਾਂ ਇੰਨੀ ਜ਼ਿਆਦਾ ਸੀਗੀ, ਇਹ ਤਾਂ ਕਹਿੰਦੇ ਵੀ ਕੋਲੇ ਹੀ ਸੀਗੇ, ਇਹਨਾਂ ਨੇ ਤਾਂ ਉਹ ਹੋਣਾ ਹੀ ਹੈ। ਤੇ ਸਾਡਾ ਸਾਰੇ ਪਿੰਡ ਦੇ ਲੋਕ ਜੋ ਘਰਾਂ ਦੇ ਵਿੱਚੋਂ ਬਾਹਰ ਆ ਗਏ ਸੀ ਉਸ ਟਾਈਮ, ਜਦੋਂ ਦੇਖਿਆ ਬਾਹਰ ਆ ਕੇ, ਹਾਂ ਵੀ
ਰੱਬ ਤੋਂ ਬਿਜਲੀ ਡਿੱਗਦੀ ਹੈ ਜੀ, ਇੰਨਾ ਚਾਨਣ ਹੋਇਆ ਸੀ ਇਸ ਲੋਟ।
ਅੱਛਾ।
ਹਾਂ ਜੀ, ਰੱਬ ਦੀ ਬਿਜਲੀ ਡਿੱਗਦੀ ਹੈ ਜੀ, ਇਸ ਲੋਟ ਚਾਨਣ ਹੋਇਆ ਸੀ।
ਉਹ ਪਹਿਲਾਂ ਦੇਖ ਰਹੇ ਸੀਗੇ ਜਿਵੇਂ ਆਪਾਂ ਦੀਵਾਲੀ ਵੇਲੇ ਉਹ ਗੁਬਾਰੇ ਛੱਡਦੇ ਆ, ਇਸ ਤਰ੍ਹਾਂ ਦੇ ਮੈਂ ਕੋਠੇ ਦੇ ਉੱਪਰ ਖੜਾ ਸੀ ਪਿੰਡ ਦੇ ਵਿੱਚ, ਮੇਰਾ ਮਕਾਨ ਹੈ, ਉਹ ਤਿੰਨ ਚੀਜ਼ਾਂ ਆਈਆਂ ਜੀ।
ਮੀਂਹ ਪੈਂਦੇ ਡਿੱਗਦੀ ਹੁੰਦੀ ਸੀ।
ਅੱਛਾ।
ਹੌਲੀ ਉਹਨਾਂ ਦੀ ਜਿਹੜੀ ਰਫ਼ਤਾਰ ਸੀ ਜਮਾਂ ਹੌਲੀ ਸੀ।
ਠੀਕ ਹੈ।
ਹਾਂ, ਉਹ ਇੱਕ ਤਾਂ ਦੋ ਬੁਝ ਗਈਆਂ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਤੀਸਰੀ ਜਦੋਂ ਉਹਦਾ ਉੱਪਰ ਵੀ ਚਾਨਣ ਹੋਇਆ ਤੇ ਫਿਰ ਨੀਚੇ ਆ ਕੇ ਤਾਂ ਬਲਾਸਟ ਹੀ ਹੋ ਗਿਆ ਜੀ। ਉਹ ਤਿੰਨ।
ਅੱਛਾ, ਤਿੰਨ ਆਏ ਨੇ?
ਤਿੰਨ ਆਏ ਦਿਸੇ ਦੇ ਜੀ। ਹਾਂ, ਮੈਂ ਆਪ ਖੁਦ ਵੇਖਿਆ ਜੀ, ਮੈਂ ਕੋਠੇ ਦੇ ਉੱਪਰ ਖੜਾ ਸੀ ਪਿੰਡ ਦੇ ਵਿੱਚ।
ਜਿਹੜੇ ਤੁਸੀਂ ਦੇਖੇ? ਹਾਂ ਹਾਂ।
ਤੇ ਐਂ ਲੱਗ ਰਿਹਾ ਸੀਗਾ ਵੀ ਆਪਣੇ ਉੱਪਰ ਨੂੰ ਆ ਰਿਹਾ, ਪਰ ਜਦੋਂ ਉਹ ਦੋ ਤਾਂ ਬੁਝ ਹੀ ਗਏ, ਪਤਾ ਨਹੀਂ ਲੱਗਿਆ ਵੀ ਕਿੱਧਰ ਨੂੰ, ਤੇ ਇੱਕ ਇਹਦਾ ਬਲਾਸਟ ਹੋਇਆ।
ਬਲਾਸਟ ਹੋਇਆ।
ਹਾਂ, ਉਸ ਤੋਂ ਬਾਅਦ ਤਾਂ ਫਿਰ ਇਹ ਸਾਰਾ ਪਿੰਡ ਜਾਗਦਾ ਹੀ ਰਿਹਾ, ਘਰਾਂ ਤੋਂ ਬਾਹਰ ਹੀ ਰਿਹਾ, ਕਿਉਂਕਿ ਐਂ ਲੱਗ ਰਿਹਾ ਸੀਗਾ ਵੀ ਜਿਸ ਤਰ੍ਹਾਂ ਖਬਰਾਂ ਵੀ ਸੁਣੀ ਜਾਂਦੇ ਸੀਗੇ ਵੀ ਕੁਝ ਵੀ ਹੋ ਸਕਦਾ। ਹਾਂ।
ਤੁੰਗਵਾਲੀ ਦੇ ਖੇਤਾਂ ਦੇ ਵਿੱਚ ਜੋ ਰਾਤ ਧਮਾਕਾ ਹੁੰਦਾ ਆ, ਉਸ ਵੇਲੇ ਬਾਈ ਹੋਰੇ ਉਸ ਵੇਲੇ ਖੇਤਾਂ ਦੇ ਵਿੱਚ ਪਾਣੀ ਲਾ ਰਹੇ ਸੀ। ਸਭ ਸੀਨ ਇਹਨਾਂ ਦੇ ਨੇ ਉਹ ਅੱਖੀਂ ਦੇਖਿਆ ਆ। ਉਸ ਤੋਂ ਬਾਅਦ ਗੁਰੂ ਘਰ ਦੇ ਵਿੱਚ ਅਨਾਉਂਸਮੈਂਟ ਕਰਵਾਈ ਜਾਂਦੀ ਹੈ। ਬਾਈ ਹੋਰੇ ਸਾਡੇ ਨਾਲ ਨੇ, ਬਾਈ ਹੋਰਾਂ ਤੋਂ ਪੁੱਛਾਂਗੇ। ਬਾਈ ਕਿ ਕਿੰਨੇ ਕੁ ਵਜੇ ਦਾ ਸਮਾਂ ਸੀ, ਕਿੱਥੇ ਸੀ, ਕੀ ਕਰ ਰਹੇ ਸੀ ਤੁਸੀਂ ਉਸ ਵੇਲੇ?
10:30 ਵਜੇ ਜੀ ਸਾਡਾ ਪਾਣੀ ਦੀ ਬਾਰੀ ਸੀਗੀ ਜੀ, ਤੇ ਪਾਣੀ ਇੱਕ ਮੈਂ ਆਪਣੇ ਮਿੱਤਰ ਤੋਂ ਵੱਢਿਆ ਪਾਣੀ, ਉਹ ਵੀ ਨਾਲ ਹੀ ਸੀਗਾ।
ਪਾਣੀ ਪੂਣੀ ਵੱਢ ਰਹੇ ਸੀਗੇ, ਉਧਰੋਂ ਉਸ ਟਾਈਮ ਇੱਕ ਫੁਹਾਰਾ ਜਿਹਾ ਆਇਆ ਜੀ, ਕੋਈ ਜਗਦਾ ਹੁੰਦਾ ਜੀ।
ਅੱਗ ਜੀ, ਅੱਗ ਸੀ?
ਅੱਗ ਜੀ ਸੀਗੀ, ਉਹ ਜਗਦੀ ਸੀਗੀ ਤੇ ਅਸੀਂ ਤੁਰੰਤ ਮੋਬਾਈਲ ਬੰਦ ਕਰਤਾ ਤੇ ਇੱਕਦਮ ਅਸੀਂ ਥੱਲੇ ਹੋ ਗਏ ਜੀ। ਉਸ ਟਾਈਮ ਉਹ ਉੱਤੋਂ ਹੀ ਲੰਘ ਗਿਆ ਜੀ। ਇੱਕਦਮ ਬਲਾਸਟ ਹੋਇਆ ਜੀ, ਇੱਕ ਦੂਜੇ ਸਾਈਡ ਖੇਤਾ ਹੋਇਆ, ਇੱਕ ਜੋ ਬਲਾਸਟ ਹੋ ਗਿਆ ਜੀ ਇੱਧਰ ਹਾਂ, ਪਿੰਡ ਹੋਇਆ ਜੀ, ਹਾਂ ਇੱਧਰ ਹੋਇਆ ਜੀ।
ਤੁਹਾਡੇ ਪਿੰਡ?
ਫਿਰ ਉਸ ਟਾਈਮ ਮੈਂ ਲੌਸਮੈਂਟ ਕਰਾਈ ਜੀ ਗੁਰਦੁਆਰੇ ਤੇ ਸਾਰੇ ਹਾਂ ਕਿ ਵੀ ਲਾਈਟਾਂ ਲੂਟਾਂ ਬਾਰੇ ਉਹ ਲੌਸਮੈਂਟ ਕਰਾਈ। ਫਿਰ ਇੱਧਰ ਇੱਕ ਫਾਰਮ ਸੀਗੀ ਖੇਤਾਂ ਦੇ ਵਿੱਚ, ਉਹ ਜਗਦੇ ਸੀ, ਉਹ ਵੀ ਲੌਸਮੈਂਟ ਕਰਕੇ ਸਾਰੀ ਬੰਦ ਕਰਾਈ ਜੀ।
ਧਮਾਕਾ ਕਿੰਨਾ ਕੁ, ਧਮਾਕਾ ਤੁਸੀਂ ਸੁਣਿਆ, ਕਿੰਨਾ ਕੁ ਜ਼ਬਰਦਸਤ ਧਮਾਕਾ ਸੀ?
ਧਮਾਕਾ ਜੀ ਬਹੁਤ ਵੱਡਾ ਸੀਗਾ ਜੀ। ਉਸ ਟਾਈਮ ਹਾਂ ਕਿ ਸਾਨੂੰ ਕੁਛ ਨਹੀਂ ਸੋਚਦਾ ਸੀਗਾ, ਇੰਨਾ ਧਮਾਕਾ ਜ਼ੋਰਦਾਰ ਸੀਗਾ ਜੀ, ਸਾਡੇ ਕੰਨ ਇੱਕ ਇੱਕ ਪਾਸੇ ਸਾਈਡ ਬੰਦ ਹੋ ਗਏ ਸੀਗੇ ਜੀ।
ਅੱਛਾ, ਜਿਹੜਾ
ਹਾਂ, ਧਮਾਕਾ ਹੋਇਆ ਸੀਗਾ। ਉਸ ਟਾਈਮ ਮੈਂ ਮੁੰਡਾ ਨੂੰ ਸਾਥੀ ਕਰ ਇੱਧਰ ਫੋਨ ਖੇਤਾਂ ਵਾਲੇ ਪਾਸੇ ਲਾ ਕੇ ਜਿੱਧਰ ਡਿੱਗਿਆ ਸੀਗਾ, ਉਹਨਾਂ ਨੇ ਇਹ ਗੱਲ ਕਹੀ ਵੀ ਸਾਡੇ ਸੀਸੇ ਟੁੱਟ ਗਏ। ਤੇ ਹਾਂ, ਉਹਨਾਂ ਨੂੰ ਇਹ ਵੀ ਗੱਲ ਕਹੀ ਵੀ ਤੁਹਾਡੇ ਨਜ਼ਦੀਕ ਇੱਧਰ ਹੀ ਡਿੱਗਿਆ।
ਇੱਥੇ ਡਿੱਗਿਆ?
ਹਾਂ, ਇੱਥੇ ਹੀ ਡਿੱਗਿਆ ਜੀ। ਹਾਂਜੀ।
ਤਾਂ ਉਹ ਕਹਿੰਦੇ ਵੀ ਸਾਡੇ ਸ਼ੀਸ਼ੇ ਜਿਹੜੇ ਹੈਗੇ ਟੁੱਟ ਗਏ।
ਸਾਰੇ ਸ਼ੀਸ਼ੇ ਸਾਰੇ ਟੁੱਟ ਗਏ ਜੀ।
ਜਿਹੜੇ ਤੁਸੀਂ ਗੱਲ ਕਰੋ ਵੀ ਅੱਗ ਨਿਕਲੀ, ਅੱਗ ਨਿਕਲਣ ਤੋਂ ਲੈ ਕੇ ਧਮਾਕਾ ਹੋਣ ਤੱਕ ਦਾ ਸਮਾਂ ਤਕਰੀਬਨ ਕਿੰਨਾ ਕੁ ਸੀਗਾ, ਕੋਈ ਆਈਡੀਆ?
ਉਹ ਜੀ 10:30 ਸੀਗੇ ਜੀ।
ਨਹੀਂ, ਕਿੰਨੇ ਕੁ ਸਮੇਂ ਦੇ ਵਿੱਚ ਇਹ
ਸਾਰਾ ਜੀ ਬਸ ਉੱਤੋਂ ਦੀ ਚੀਜ਼ ਲੰਘੀ, ਅਸੀਂ ਬਸ ਐਂ ਥੱਲੇ ਛਾਪਲ ਗਏ ਤੇ ਉਦੋਂ ਬਾਅਦ ਸਾਨੂੰ ਕੁਝ ਨਹੀਂ ਦੱਸਿਆ। ਇੱਕ ਬਲਾਸਟਰ ਦੂਸਰੀ ਸਾਈਡ ਹੋਇਆ, ਇੱਕ ਇੱਧਰ ਜੋ ਕੋਈ ਆਪਣਾ ਧਮਾਕਾ ਹੋ ਗਿਆ ਇੱਧਰ ਹੋਇਆ ਸੀ।
ਇਹ ਤਾਂ ਮਤਲਬ ਮਿੰਟਾਂ ਸਕਿੰਟਾਂ ਦਾ ਸੀਨ ਹੀ ਹੋਇਆ ਹੋਊ।
ਹਾਂਜੀ, ਸਾਰਾ ਮੰਨ ਕੇ ਚਲੋ 10:30 ਤੋਂ ਲੈ ਕੇ 10:50 ਦੇ ਵਿੱਚ ਵਿੱਚ ਸਾਰਾ ਕੁਝ ਹੋ ਗਿਆ ਜੀ। ਜੋ ਬਲਾਸਟ ਹੋਈ ਹੈ ਜੀ ਮਜੈਲ, ਉਹ ਆਪਣੇ ਤਕਰੀਬਨ ਘਰਾਂ ਦੇ ਬਿਲਕੁਲ ਨੇੜੇ ਹੋਈ ਹੈ। ਤੇ ਜਿੱਥੇ ਬਲਾਸਟ ਹੋਇਆ ਜੀ, ਇਹਦੇ 500 ਮੀਟਰ ਦੇ ਅੰਦਰ ਕਾਫੀ ਘਰ ਨੇ।
ਠੀਕ ਹੈ।
500 ਮੀਟਰ ਦੇ ਕਾਫੀ ਅੰਦਰ ਘਰ ਨੇ, ਤਕਰੀਬਨ ਸਾਰੇ ਘਰਾਂ ਦਾ ਥੋੜਾ ਬਹੁਤਾ ਨੁਕਸਾਨ ਹੋ ਗਿਆ। ਜਿਹੜਾ ਘਰ ਕੋਲੇ ਸੀਗਾ ਬਿਲਕੁਲ, ਜਿਨ੍ਹਾਂ ਤੋਂ ਸਿਰਫ ਮੰਨ ਲਓ 10-15 ਮੀਟਰ ਦੀ ਦੂਰੀ ਤੇ ਮਜਾਇਲ ਡਿੱਗਿਆ ਜੀ, ਉਸ ਘਰ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਉਹਨਾਂ ਦੇ ਸ਼ੈੱਡ ਵਗੈਰਾ ਡਿੱਗ ਪਏ ਨੇ ਤੇ ਜਿਹੜੇ ਮੰਨ ਲਓ ਏਸੀ ਵਗੈਰਾ ਸੀਗੇ ਜਾਂ ਜਿੱਦਾਂ ਖਿੜਕੀਆਂ ਦਰਵਾਜ਼ੇ, ਉਹਨਾਂ ਦਾ ਟੋਟਲੀ ਫੁੱਲ ਨੁਕਸਾਨ ਹੋ ਗਿਆ।
ਤੇਜ਼ੀ ਜਿਨ੍ਹਾਂ ਨੇ ਲੰਘਿਆ, ਉਹ ਤੇਜ਼ੀ ਸੀ, ਕਿੰਨੀ ਕੁ ਤੇਜ਼ੀ ਦੇ ਵਿੱਚ ਲੰਘੇ?
ਉਹ ਜੀ ਕੋਈ ਮਜਾਇਲ ਟਾਈਪ ਸੀਗੀਆਂ ਜੀ, ਤੇ ਤਿੰਨ ਮਜਾਇਲਾਂ ਕਾਫੀ ਜ਼ਿਆਦਾ ਤੇਜ਼ ਸੀਗੀਆਂ। ਦੋਵਾਂ ਦਾ ਧਮਾਕਾ ਸੀ ਜਿਹੜਾ ਉਹ ਉੱਪਰ ਹੋ ਗਿਆ ਸੀਗਾ।
ਓਕੇ।
ਠੀਕ ਹੈ। ਜਿਹੜਾ ਤੀਸਰਾ ਬਲਾਸਟ ਹੋਇਆ ਜੀ, ਉਹ ਬਹੁਤ ਜ਼ਿਆਦਾ ਵੱਡਾ ਬਲਾਸਟ ਸੀਗਾ, ਬਹੁਤ ਜ਼ਿਆਦਾ ਖੜਕਾ ਹੋਇਆ ਉਹਦਾ ਤੇ ਉਹ ਬਹੁਤ ਜ਼ਿਆਦਾ ਮੰਨ ਕੇ ਚੱਲੋ ਵੀ ਸਕਿੰਟਾਂ ਦੇ ਹਿਸਾਬ ਨਾਲ ਹੋ ਗਿਆ ਸੀਗਾ।
ਅੱਛਾ।
ਕਾਫੀ ਜ਼ਿਆਦਾ ਰਫ਼ਤਾਰ ਉਹਦੀ ਤੇਜ਼ ਸੀਗੀ, ਬਹੁਤ ਜ਼ਿਆਦਾ ਬਲਾਸਟ ਤੇਜ਼ ਸੀ। ਉਸ ਤੋਂ ਬਾਅਦ ਉੱਥੇ ਤਕਰੀਬਨ 5 ਮਿੰਟ ਦੇ ਕਰੀਬ ਉਸ ਥਾਂ ਤੇ ਅੱਗ ਚੱਲੀ ਆ। ਉਸ ਤੋਂ ਬਾਅਦ ਸਿਰਫ ਸਾਰਾ ਕਾਲਾ ਧੂੰਆਂ ਹੋ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
5 ਮਿੰਟ ਅੱਗ ਚੱਲੀ ਆ?
5 ਮਿੰਟ ਅੱਗ ਚੱਲੀ ਹੈ ਜੀ ਉੱਥੇ। ਉਹ ਵੀ ਨਹੀਂ ਤਾਂ ਹੋ ਸਕਦਾ ਕੋਈ ਵੱਡੀ ਹੋਰ ਵੀ ਹਾਦਸਾ ਹੋ ਜਾਂਦਾ ਜੀ, ਜਿਵੇਂ ਮੰਨ ਲਓ ਕਣਕ ਦਾ ਆਪਣਾ ਨਾੜ ਵਗੈਰਾ ਪਿਆ ਗਾ ਤੇ ਉਹ ਜਿਹੜਾ ਬਲਾਸਟ ਹੋਇਆ ਉਹ ਮੱਕੀ ਵਾਲੇ ਵਾਹਣ ਦੇ ਵਿੱਚ ਹੋਇਆ, ਮੱਕੀ ਬੀਜੀ ਹੋਈ ਸੀ, ਉਹਦੇ ਪਾਣੀ ਲੱਗਿਆ ਹੋਇਆ ਸੀਗਾ ਜੀ।
ਉੱਥੇ ਹੋਇਆਗਾ?
ਹਾਂ, ਉਸ ਵਾਹਣ ਦੇ ਵਿੱਚ ਹੋਇਆ ਤੇ ਉਹ ਤਕਰੀਬਨ ਉਹਨਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਪਰਿਵਾਰ, ਉਹਨਾਂ ਦਾ ਘਰ ਬਿਲਕੁਲ ਨਜ਼ਦੀਕ ਆ ਉਸਦੇ।
ਜਿਹਨਾਂ ਪਰ
ਹਾਂ, ਬਾਕੀ ਜਿਹੜੇ 500 ਮੀਟਰ ਦੇ ਘੇਰੇ ਦੇ ਵਿੱਚ ਜੋ ਵੀ ਮਕਾਨ ਨੇ, ਉਹਨਾਂ ਦੀਆਂ ਖਿੜਕੀਆਂ ਦੇ ਸ਼ੀਸ਼ੇ ਵਗੈਰਾ ਟੁੱਟੇ ਨੇ।
ਥੋੜਾ ਬਹੁਤ ਨੁਕਸਾਨ ਹੋਇਆ।
ਥੋੜਾ ਬਹੁਤ ਨੁਕਸਾਨ ਹੋਇਆ ਜੀ।
ਥੋੜੀ ਸਾਹਿਬ, ਕਿਵੇਂ ਹੋਇਆ ਇਹ ਸਭ ਜੋ ਤੁੰਗਵਾਲੀ ਪਿੰਡ ਦੇ ਵਿੱਚ ਹੋਇਆ, ਕੀ ਕੀ ਸਾਰਾ ਪੂਰਾ ਸੀਨ ਕੀ ਸੀ?
ਦੇਖੋ, ਇਸ ਤਰ੍ਹਾਂ ਹੈ ਕਿ ਰਾਤ ਲਗਭਗ 10:40 ਤੇ 10:30 ਦੇ ਦਰਮਿਆਨ ਪਹਿਲਾਂ ਛੋਟਾ ਜਿਹਾ ਧਮਾਕਾ ਹੋਇਆ।
ਕਿਉਂਕਿ ਜਿਸ ਤਰ੍ਹਾਂ ਸਾਡਾ ਦੁਸ਼ਮਣ ਪਾਕਿਸਤਾਨ ਗੁਆਂਢੀ ਜਿਹੜਾ ਦੇਸ਼ ਹੈ, ਉਹ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਰਾਕਟ ਲਾਂਚਰ, ਚਾਹੇ ਉਹ ਪਠਾਨਕੋਟ ਹੋਵੇ ਚਾਹੇ ਗੁਰਦਾਸਪੁਰ ਹੋਵੇ, ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਸੀ, ਅਸੀਂ ਸਾਰੇ ਖਬਰਾਂ ਹੀ ਸੁਣ ਰਹੇ ਸੀ। ਲੇਕਿਨ ਫਿਰ ਕੀ ਹੋਇਆ ਕਿ ਇੱਕਦਮ ਪਹਿਲਾਂ ਛੋਟਾ ਜਿਹਾ ਧਮਾਕਾ ਹੋਇਆ ਤੇ ਸ਼ਾਇਦ ਸਾਨੂੰ ਲੱਗਿਆ ਕਿ ਕੋਈ ਮਤਲਬ ਇਹ ਤਾਂ ਜਿਵੇਂ ਕੋਈ ਕਹਿੰਦੇ ਨਾ ਆਪਾਂ ਬਾਰ ਭਿੜਦਾ ਜਾਂ ਹਨੇਰੀ ਆ ਜਾਂਦੀ ਹੈ, ਲੇਕਿਨ ਉਸ ਤੋਂ ਬਾਅਦ ਫਿਰ ਇੱਕ ਐਡਾ ਵੱਡਾ ਧਮਾਕਾ ਹੋਇਆ ਕਿ ਜਿਹਦੇ ਨਾਲ ਇੱਕ ਰੌਲਾ ਪੈ ਗਿਆ ਵੀ ਬੰਬ ਡਿੱਗ ਪਿਆ ਹੋਵੇ, ਬੰਬ ਡਿੱਗ ਪਿਆ, ਇਸ ਤਰ੍ਹਾਂ ਦੀ ਗੱਲ ਹੋਈ। ਤੇ ਅਸੀਂ ਸਾਰੇ ਬਾਹਰ ਆ ਗਏ ਤੇ ਜਦੋਂ ਬਾਹਰ ਮਤਲਬ ਦੇਖਿਆ ਤਾਂ ਬਹੁਤ ਵੱਡਾ ਜਾਣੀ ਕਿ ਲੋਕਾਂ ਦੇ ਵਿੱਚ ਸਹਿਮ ਪੈ ਗਿਆ, ਕਿਉਂਕਿ ਪਿੰਡ ਵੀ ਇੱਥੋਂ ਕਿਲੋਮੀਟਰ ਨਾਲ ਹੀ ਹੈ। ਤੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨਾਲ, ਡੀਸੀ ਸਾਹਿਬ ਨਾਲ ਵੀ ਤਾਲਮੇਲ ਕੀਤਾ। ਮੈਂ ਰਾਤ ਲਗਭਗ 10:50 ਤੇ ਫੋਨ ਕੀਤਾ। ਉਹਨਾਂ ਨੇ ਕਿਹਾ ਕਿ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ, ਸਾਰਾ ਜਿਹੜਾ ਹੈਗਾ ਕੰਟਰੋਲ ਦੇ ਹੇਠ ਹੈ ਔਰ ਜਿਹੜੀ ਭਾਰਤੀ ਸਾਡੀ ਸੈਨਾ ਹੈ ਹਵਾਈ, ਉਹਨੇ ਇਹ ਸਾਰਾ ਕੁਝ ਜਿਹੜਾ ਹੈਗਾ ਉਹਦੇ 'ਚ।
ਕਿਸ ਸਾਈਡ ਤੋਂ ਆ ਕੇ ਪਹਿਲਾਂ ਕਿੱਧਰ ਵੱਜਦਾ? ਮੈਂ ਕੋਈ ਦੱਸਿਆ ਜਾਂਦਾ ਕੋਈ ਟਰਾਲੀ ਦੇ ਵਿੱਚ ਵੀ ਕੀ ਕੀ ਨੁਕਸਾਨ ਕੀ ਕੀ?
ਹਾਂਜੀ, ਇਹ ਇਸ ਤਰ੍ਹਾਂ ਹੈ ਕਿ ਜਦੋਂ ਇੱਥੇ ਇਹ ਡਿੱਗਿਆ ਤੇ ਇਹ ਡਿੱਗਣ ਸਾਰ ਦਾ ਜਿਹੜਾ ਮਲਬਾ ਤੁਸੀਂ ਵੇਖ ਰਹੇ ਹੋ, ਆਹ ਦੇਖੋ, ਆਹ ਵੀ ਖਿੰਡਿਆ ਹੋਇਆ, ਇਸ ਤਰ੍ਹਾਂ ਖਿੰਡਿਆ ਹੋਇਆ। ਤੇ ਉਸ ਤੋਂ ਬਾਅਦ ਇਹ ਜਿਹੜੀ ਟਰਾਲੀ ਹੈ, ਇਹ ਟਰਾਲੀ ਦੇ ਵਿੱਚ ਦੋ ਮੋਰੀਆਂ ਨਿਕਲੀਆਂ ਹੋਈਆਂ, ਜਿਸ ਤਰ੍ਹਾਂ ਮਤਲਬ ਕੋਈ ਆਪਾਂ ਕਹਿ ਸਕਦੇ ਹਾਂ ਕਿ ਤੋਪ ਦਾ ਜਿਵੇਂ ਕੋਈ ਗੋਲਾ ਲੰਘਦਾ, 2-2 ਇੰਚ ਸੁਰਾਖ ਨੇ। ਉਸ ਤੋਂ ਬਾਅਦ ਜਿਹੜਾ ਸ਼ੈੱਡ ਹੈ, ਇਹ ਸਾਰਾ ਸ਼ੈੱਡ ਡਿੱਗ ਪਿਆ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਲੌਕ ਲੱਗੇ ਹੋਏ ਸੀ ਤੇ ਉਹ ਲੌਕ ਵੀ ਟੁੱਟ ਪਏ, ਟੁੱਟ ਗਏ ਸਾਰੇ। ਐਡੇ ਮਜ਼ਬੂਤ ਲੌਕ ਸੀਗੇ, ਉਹ ਥੱਲੇ ਡਿੱਗ ਪਏ, ਪੱਟੇ ਗਏ। ਤੇ ਔਰ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਹੈ ਕਿ ਇੱਕ ਏਸੀ ਜਿਹੜਾ ਵਿੰਡੋ ਸੀਗਾ, ਉਹ ਵਿੰਡੋ ਏਸੀ ਟੁੱਟ ਕੇ ਥੱਲੇ ਡਿੱਗ ਪਿਆ ਧਮਾਕੇ ਨਾਲ, ਔਰ ਸਾਰਾ ਸ਼ੀਸ਼ਾ ਟੁੱਟ ਗਿਆ। ਔਰ ਇੱਥੇ ਨਹੀਂ ਬਲਕਿ ਇੱਥੋਂ ਹੁੰਦਾ ਹੋਏ ਜਿਹੜੇ ਉਹ ਸ਼ਰਲੇ ਆ, ਉਹ ਜਿਹੜਾ ਸਾਹਮਣੇ 4 ਕਿੱਲਿਆਂ ਤੇ ਮਕਾਨ ਹੈ ਬਲੌਰ ਸਿੰਘ ਦਾ, ਉੱਥੇ ਵੀ ਇਹ ਜਿਹੜੇ ਹੈਗੇ ਆ ਇਹਦੇ ਪਾਰਟ ਹੈ ਜਿਹੜੇ ਕੁਝ ਗਏ ਨੇ। ਤੋਂ ਮੈਂ ਸਮਝਦਾ ਕਿ ਪ੍ਰਮਾਤਮਾ ਦਾ ਸ਼ੁਕਰਾਨਾ ਹੈ ਕਿ ਘਰ ਦੇ ਉੱਪਰ ਜਾਂ ਜਮਾਂ ਬਿਲਕੁਲ ਜੇ ਵਿਹੜੇ 'ਚ ਡਿੱਗ ਪੈਂਦਾ ਤਾਂ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੋਣਾ ਸੀ। ਤੋਂ ਸਾਨੂੰ ਇਸ ਕਰਕੇ ਸਾਡੀ ਜਿਹੜੀ ਭਾਰਤੀ ਸੈਨਾ ਉਹ ਤੇ ਮਾਣ ਹੈ ਕਿ ਉਹਨਾਂ ਨੇ ਜਿਹੜੇ ਇਹ ਮਤਲਬ ਇਸ ਤਰ੍ਹਾਂ ਦੇ ਰਾਕਟ ਲਾਂਚਰ ਜਾਂ ਮਜਾਇਲ, ਇਹ ਤਾਂ ਇਹੀ ਜਿਹੜੇ ਹੈਗੇ ਆ ਮਿਲਟਰੀ ਦੇ ਅਫਸਰ ਹੈ, ਇਹੀ ਦੱਸਣਗੇ ਵੀ ਕੀ ਚੀਜ਼ ਹੈ ਇਹ। ਪਰ ਜਿਸ ਤਰ੍ਹਾਂ ਉਹਨਾਂ ਨੇ ਹਵਾ ਦੇ ਵਿੱਚ ਇਹਨਾਂ ਨੂੰ ਨਕਾਰਾ ਕੀਤਾ ਹੈ ਤੇ ਮੈਂ ਸਮਝਦਾ ਉਹਦੇ ਨਾਲ ਬਹੁਤ ਵੱਡੀ ਬਚਤ ਹੋ ਗਈ, ਤੇ ਨਹੀਂ ਤੇ ਜਾਨੀ ਮਾਲੀ ਨੁਕਸਾਨ ਬਹੁਤ ਵੱਡਾ ਹੋਣਾ ਸੀ।
ਮਾਲੀ ਨੁਕਸਾਨ ਹਾਲਾਂਕਿ ਹੋਇਆ, ਜਾਨੀ ਨੁਕਸਾਨ ਤਾਂ ਕਿਸੇ ਤਰ੍ਹਾਂ?
ਹਾਂ, ਜਾਨੀ ਨੁਕਸਾਨ ਤੋਂ ਬਚ ਗਿਆ। ਮੈਂ ਪਹਿਲਾਂ ਵੀ ਕਿਹਾ ਕਿ ਪ੍ਰਮਾਤਮਾ ਦੀ ਕਿਰਪਾ ਰਹੀ ਹੈ ਔਰ ਮਾਲੀ ਨੁਕਸਾਨ ਬਹੁਤ ਹੋਇਆ। ਜਿਵੇਂ ਸਾਰੇ ਸ਼ੀਸ਼ੇ ਟੁੱਟ ਗਏ, ਲੌਕ ਟੁੱਟ ਗਏ, ਏਸੀ ਟੁੱਟ ਗਿਆ, ਟਰਾਲੀ ਦੇ ਵਿੱਚ ਦੀ ਸਾਰਾ ਜਿਹੜਾ ਹੈਗਾ ਪਾਰਟ ਉਹਦੇ ਲੰਘ ਗਏ। ਈਵਨ ਕਿ ਉਹ ਅੱਗੇ ਜਾ ਕੇ ਵੀ ਘਰਾਂ ਦੇ ਉੱਤੇ ਉਹਨੇ ਮਤਲਬ ਜਿਹੜੇ ਹੈਗੇ ਪਾਰਟ ਗਏ ਹੈ।
ਇਹ ਚੀਜ਼ ਦੀ ਸ਼ੋਰਟੀ ਕਿ ਡਿਫਿਊਜ਼ ਕੀਤਾ ਗਿਆ ਸੀ?
ਹਾਂ, ਜੇ ਸ਼ਾਇਦ ਡਿਫਿਊਜ਼ ਨਾ ਕੀਤਾ ਹੁੰਦਾ ਤੇ ਫਿਰ ਤਾਂ ਬਹੁਤ ਵੱਡਾ ਨੁਕਸਾਨ ਹੋਣਾ ਸੀ। ਤਾਂ ਇਹ ਹੈ ਕਿ ਇਹ ਮਤਲਬ ਡਿਫਿਊਜ਼ ਹੁੰਦਾ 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 ਡਿੱਗਿਆ, ਤੇ ਇਸ ਕਰਕੇ ਕੀ ਹੈ ਕਿ ਜੇ ਡਿਫਿਊਜ਼ ਨਾ ਹੁੰਦਾ ਤੇ ਫਿਰ ਤਾਂ ਪਤਾ ਹੀ ਨਹੀਂ ਕਿੰਨਾ ਕੁ ਨੁਕਸਾਨ ਹੋਣਾ ਸੀ। ਹਾਂ,
ਤਾਂ ਉਹਨੇ ਲੌਕ ਵਗੈਰਾ ਟੁੱਟਿਆ ਇਹ?
ਹਾਂ, ਇਹ ਸਾਰਾ ਇਹਦੇ ਧਮਾਕੇ ਨਾਲ ਜਦੋਂ ਇਹ ਥੱਲੇ ਡਿੱਗਿਆ ਨਾ, ਉਸ ਧਮਾਕੇ ਨੇ ਡਿੱਗਿਆ ਸਾਰਾ।
ਜਿਹੜਾ ਇੱਥੇ ਧਮਾਕਾ ਹੋਇਆ ਉਹਦੇ ਨਾਲ ਸਾਰਾ?
ਹਾਂ, ਉਹਦੇ ਨਾਲ ਸਾਰਾ ਧਰਤੀ ਇੱਕ ਤਰ੍ਹਾਂ ਹਿੱਲੀ ਹੈ।
ਹਿੱਲੀ ਹੈ ਜੀ। ਧੰਨਵਾਦ। ਤਾਂ ਦਿਆਲ ਦਾਸ ਸੋਢੀ ਹੋਰੀ ਮੇਰੇ ਨਾਲ ਸੀ, ਜਿਨ੍ਹਾਂ ਦਾ ਦਾਅਵਾ ਕਿ ਡਿਫਿਊਜ਼ ਇਹ ਕੀਤਾ ਗਿਆ। ਡਿਫਿਊਜ਼ ਕਰ ਜਦੋਂ ਇਹ ਡਿੱਗਦਾ ਆ ਤਾਂ ਡਿੱਗਣ ਦੇ ਧਮਾਕੇ ਨਾਲ ਜਿਹੜਾ ਇਹ ਨੁਕਸਾਨ ਹੁੰਦਾ, ਚਾਹੇ ਉਹ ਟਰਾਲੀ ਦਾ, ਚਾਹੇ ਉਹ ਇਸ ਪਰਿਵਾਰ ਦਾ ਜਿਹੜਾ ਹੈਗਾ ਨੁਕਸਾਨ ਹੋਇਆ, ਘਰ ਦਾ ਨੁਕਸਾਨ ਹੋਇਆ, ਮਾਲੀ ਨੁਕਸਾਨ ਹੋਇਆ, ਉਸ ਤੋਂ ਬਾਅਦ ਇਹ ਹੁੰਦਾ। ਹਾਲਾਂਕਿ ਜਾਨੀ ਨੁਕਸਾਨ ਦੀ ਇਹਨਾਂ ਵੱਲੋਂ ਗੱਲ ਕੀਤੀ ਗਈ ਕਿ ਹਾਲੇ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਜਿਹੜਾ ਉਹ ਨਹੀਂ ਹੋਇਆ।